ਬੈਂਕਾਂ ਵੱਲੋਂ ਚੱਕੀਆਂ ਹੋਈਆਂ ਗੱਡੀਆਂ, ਟਰੱਕ, ਮੋਟਰਸਾਈਕਲ, ਟਰੈਕਟਰਾਂ ਦਾ ਇੱਕ ਵਾਰੀ ਤਾਂ ਪਹਿਲਾਂ ਝਾਤੀ ਮਾਰੋ ਵੀ ਕਿੰਨਾ ਕੁ ਸਟਾਕ ਖੜ੍ਹਾ। ਉਸ ਤੋਂ ਬਾਅਦ ਆਪਾਂ ਤੁਹਾਨੂੰ ਸਾਰੀਆਂ ਗੱਡੀਆਂ ਦਿਖਾਵਾਂਗੇ, ਸਾਰੇ ਟਰੱਕ ਦਿਖਾ ਦਾਂਗੇ ਵੀ ਕਿਹੜੇ ਕਿਹੜੇ ਬੋਲੀ ਦੇ ਵਿੱਚ ਸੰਦ ਸੱਪੇ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਇਹ ਹੈਗਾ ਜੀ ਜਿਹੜਾ ਰਾਜਪੁਰੇ ਯਾਰਡ ਬਣਿਆ ਹੋਇਆ, ਉੱਥੋਂ ਦੀ ਵੀਡੀਓ, ਠੀਕ ਹੈ। ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਰ ਤਰ੍ਹਾਂ ਦੀ ਗੱਡੀ ਖੜ੍ਹੀ ਹੈ, ਫਾਈਵ ਸੀਟਰ, ਸਿਡਾਨ, ਆਲਟੋਆਂ ਵੀ ਖੜ੍ਹੀਆਂ ਨੇ, ਸੈਵਨ ਸੀਟਰ ਵੀ ਖੜ੍ਹੀਆਂ ਨੇ, ਕਮਰਸ਼ੀਅਲ ਵੀ ਖੜ੍ਹੀਆਂ ਨੇ, ਟਰੈਕਟਰ ਵੀ ਖੜ੍ਹੇ ਨੇ, ਇੱਧਰ ਟਰੈਕਟਰ ਟਰੱਕ ਵੀ ਖੜ੍ਹੇ ਨੇ ਅਤੇ ਸਭ ਤੋਂ ਵੱਧ ਵਰਤੇ ਜਿਹੜੀ ਕਿਸੇ ਭਰਾ ਨੇ ਕੰਮ ਕਾਰ ਤੋਰਨਾ, ਇਹ ਵੀ ਖੜ੍ਹੇ ਨੇ, ਠੀਕ ਹੈ। ਆਪਾਂ ਏਸ ਕਹਿ ਦਿੰਦੇ ਹੈਗੇ, ਕਈ ਛੋਟਾ ਹਾਥੀ ਵੀ ਕਹਿ ਦਿੰਦੇ ਨੇ। ਬੋਲੀ ਹੋਊਗੀ ਸੱਤ ਤਰੀਕ ਨੂੰ, ਸੱਤ ਸਤੰਬਰ, ਠੀਕ ਹੈ, ਨੌਵੇਂ ਮਹੀਨੇ ਦੀ ਸੱਤ ਤਰੀਕ, ਅੱਧ ਗਿਣਤੀ ਦਿਨ ਕੁਛ ਕੁ ਰਹਿ ਗਏ ਹਲੇ। ਇਹ ਹੋਊਗੀ ਰਾਜਪੁਰੇ, ਸ਼੍ਰੀ ਰਾਮ ਆਟੋਮੋਲ ਰਾਜਪੁਰੇ ਦੇ ਵਿੱਚ। ਤੇ ਜਿਹੜੇ ਭਰਾ ਉੱਥੇ ਜਾਣਾ ਚਾਹੁੰਦੇ ਆ, ਇੱਕ ਵਾਰੀ ਆਹ ਵੀਡੀਓ ਦੇਖ ਲਓ। ਫੋਰਚੂਨਰ ਵਰਗੀਆਂ ਵੀ ਗੱਡੀਆਂ, ਸਕਾਰਪੀਓ ਵਰਗੀਆਂ ਗੱਡੀਆਂ ਜਿਹੜੀਆਂ ਮਤਲਬ ਲੋਕਾਂ ਦੀ ਪਹਿਲੀ ਪਸੰਦ ਕਾਰਾਂ ਨੇ, ਉਹ ਵੀ ਖੜ੍ਹੀਆਂ ਨੇ। ਹੁਣ ਇਹਦੇ ਵਿੱਚ ਕਿਸੇ ਭਰਾ ਨੇ ਜੇ ਕੋਈ ਪ੍ਰਾਈਵੇਟ ਨੰਬਰ ਗੱਡੀ ਲੈਣ ਦੀ ਸੋਚ ਰਿਹਾ ਵੀ ਕਿਹੜੀ ਕਿਹੜੀਆਂ ਗੱਡੀਆਂ ਨੇ, ਫਾਈਵ ਸੀਟਰ ਦੀ ਗੱਲ ਕਰ ਲਓ ਭਾਵੇਂ ਸੈਵਨ ਸੀਟਰ ਦੀ ਗੱਲ ਕਰ ਲਓ। ਕੋਈ ਭਰਾ ਆਪਣਾ ਕਮਰਸ਼ੀਅਲ ਨੰਬਰ ਗੱਡੀ ਲੈਣ ਨੂੰ ਕਹਿੰਦਾ ਤਾਂ ਉਹਨਾਂ ਦੇ ਵਿੱਚ ਕਿਹੜੀਆਂ ਗੱਡੀਆਂ ਨੇਗੀਆਂ, ਅਤੇ ਟਰੱਕ ਹਰ ਤਰ੍ਹਾਂ ਦੇ ਨੇਗੇ, ਠੀਕ ਹੈ। ਸੋਲਾਂ ਚੱਕੀ ਵੀ ਕਹਿੰਦੇ ਨੇ, ਚੱਕੀ ਦੇ ਹਿਸਾਬ ਨਾਲ ਹੁੰਦਾ ਤਾਂ ਅਲੱਗ-ਅਲੱਗ ਹੁੰਦੇ ਨੇ ਨਾ। ਅਤੇ ਉਦੋਂ ਬਾਅਦ ਵਿੱਚ ਵਿੱਚ ਦੀ ਤਾਂ ਇਹੋ ਜਿਹੇ ਜਿਹੀਆਂ ਗੱਡੀਆਂ ਖੜ੍ਹੀਆਂ ਨੇਗੀਆਂ, ਬਿਲਕੁਲ ਨਵੇਂ ਮਾਡਲ। ਹੁਣ ਵੀਡੀਓ ਧਿਆਨ ਨਾਲ ਜ਼ਰੂਰ ਦੇਖ ਲਿਓ। ਡੇਟ ਆਪਾਂ ਤੁਹਾਨੂੰ ਦੱਸਤੀ, ਲੋਕੇਸ਼ਨ ਆਪਾਂ ਤੁਹਾਨੂੰ ਸਾਰਿਆਂ ਨੂੰ ਦੱਸਤੀ। ਕੋਈ ਵੀਰ ਭਾਈ ਉੱਥੇ ਜਾਣਾ ਚਾਹੁੰਦਾ ਸੱਤ ਤਰੀਕ ਨੂੰ, ਵੀ ਉੱਥੇ ਜਾਣ ਤੋਂ ਪਹਿਲਾਂ ਸਾਨੂੰ ਪਤਾ ਹੋਣਾ ਚਾਹੀਦਾ ਵੀ ਇੱਥੇ ਯਾਰ ਗੱਡੀਆਂ ਕਿਹੜੀਆਂ ਕਿਹੜੀਆਂ ਨੇਗੀਆਂ। ਸਭ ਤੋਂ ਵੱਧ ਵਿਕਣ ਵਾਲੀ ਤੁਹਾਡੇ ਸਾਹਮਣੇ ਗੱਡੀਆਂ ਖੜ੍ਹੀ ਨੇਗੀਆਂ। ਹੁਣ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਦਿਖਾ ਦਿੰਦੇ ਹੈਗੇ ਵੀ ਨਵੀਆਂ ਨਵੀਆਂ ਕਿਹੋ ਜਿਹੀਆਂ, ਕੰਡੀਸ਼ਨ ਵਾਈਜ਼ ਕਿਵੇਂ ਦੀਆਂ ਗੱਡੀਆਂ ਹੁੰਦੀਆਂ ਨੇ, ਕਿਵੇਂ ਦੇ ਨਹੀਂ ਹੁੰਦੀਆਂ ਨੇ ਨਾ। ਸੋ ਵੀਡੀਓ ਹੁਣ ਧਿਆਨ ਨਾਲ ਦੇਖ ਲਓ ਜਿੰਨੇ ਭਰਾ ਵੀ ਦੇਖ ਰਹੇ ਹੋ। ਆਪਾਂ ਤੁਹਾਨੂੰ ਆਹ ਵੀਡੀਓ ਦੇ ਵਿੱਚ ਦਿਖਾਵਾਂਗੇ ਜੀ ਸਟਾਕ ਵੀ ਉੱਥੇ ਜਿਹੜੀਆਂ ਲੱਗੀਆਂ ਗੱਡੀਆਂ ਨੇਗੀਆਂ ਉਹ ਕਿੰਨੀਆਂ ਕੁ ਨੇ ਤੇ ਕਿਹੜੀਆਂ ਕਿਹੜੀਆਂ ਨੇ। ਸਭ ਤੋਂ ਪਹਿਲਾਂ ਤਾਂ ਆਹ ਓਵਰਆਲ ਝਾਤੀ ਮਾਰ ਲਓ। ਇਹ ਆਪਾਂ ਛੱਤ ਤੇ ਖੜ੍ਹ ਕੇ ਵੀਡੀਓ ਬਣਾ ਰਹੇ ਹਾਂ ਤੁਹਾਡੇ ਸਾਰਿਆਂ ਵਾਸਤੇ, ਸਿਰਫ ਇਹ ਦਿਖਾਉਣ ਦੇ ਲਈ, ਕਿਉਂਕਿ ਆਪਣੇ ਬਹੁਤ ਸਾਰੇ ਭਰਾਵਾਂ ਨੂੰ ਇਹ ਹੁੰਦਾ ਬਈ ਯਾਰ ਉੱਥੇ ਵਗ ਜਾਂਦੇ ਆ, ਉੱਥੇ ਗੱਡੀਆਂ ਕਿਹੜੀਆਂ ਕਿਹੜੀਆਂ ਨੇ, ਨਾ ਸਾਨੂੰ ਕੋਈ ਲਿਸਟ ਦੇਵੇ, ਨਾ ਸਾਨੂੰ ਪਤਾ ਲੱਗੇ। ਅਤੇ ਅੱਜ ਦੀ ਵੀਡੀਓ ਦੇ ਵਿੱਚ ਸਪੈਸ਼ਲ ਕਵਰ ਅਪ ਆਪਾਂ ਨੇ ਇਹੀ ਕੀਤਾ ਕਿ ਤੁਹਾਨੂੰ ਵੀਡੀਓ ਦੇ ਜ਼ਰੀਏ ਪਤਾ ਲੱਗ ਸਕੇ, ਤੁਸੀਂ ਉੱਥੇ ਜਾਣਾ ਚਾਹੁੰਦੇ ਹੋ ਅਤੇ ਜਾਣ ਤੋਂ ਪਹਿਲਾਂ ਤੁਹਾਨੂੰ ਆਈਡੀਆ ਹੋ ਜੇ ਯਾਰ ਗੱਡੀਆਂ ਕਿਹੜੀਆਂ ਕਿਹੜੀਆਂ ਹੋਣਗੀਆਂ ਉੱਥੇ, ਘੱਟੋ ਘੱਟ ਇਹ ਤਾਂ ਪਤਾ ਲੱਗੇ। ਜਿਹੜੀ ਤਾਂ ਪਹਿਲੀ ਲਾਈਨ ਹੈ ਜੀ, ਫਰੰਟ ਲਾਈਨ ਦੇ ਵਿੱਚ ਤੁਸੀਂ ਚੈੱਕ ਕਰੋਗੇ ਡਿੱਗੀ ਵਾਲੀਆਂ ਕਾਰਾਂ ਮੂਹਰੇ ਖੜ੍ਹੀ ਨਹੀਂ ਆ, ਟਰੈਕਟਰ ਵੀ ਖੜ੍ਹਾ ਇੱਕ ਅੱਧਾ ਉਰੇ, ਅਤੇ ਹੋਰ ਵੀ ਟਰੈਕਟਰ ਹੈਗੇ ਨਾ, ਤੁਹਾਨੂੰ ਉਹ ਵੀ ਦਿਖਾਵਾਂਗੇ। ਰਿਕਸ਼ਾ ਵੀ ਹੈਗੇ ਨੇ ਇੱਥੇ ਸੱਚੋ, ਉਹ ਸਿਰੇ ਤੱਕ ਰਿਕਸ਼ਾ ਹੀ ਰਿਕਸ਼ਾ ਨੇਗੀਆਂ। ਅਤੇ ਕੋਸ਼ਿਸ਼ ਕਰਾਂਗੇ ਕਿ ਪਰਲੇ ਪਾਸੇ ਵਗ ਜੀ, ਇੱਕ ਤਾਂ ਮੀਂਹ ਕਰਕੇ ਥੋੜ੍ਹਾ ਜਿਹਾ ਬਾਰਿਸ਼ ਕਰਕੇ ਥੋਂ ਜਿਹਾ ਗਿੱਲਾ ਜਿਹਾ ਜ਼ਿਆਦਾ ਹੋਇਆ ਪਿਆ ਸੀਗਾ। ਬਾਕੀ ਕੋਸ਼ਿਸ਼ ਕਰਾਂਗੇ ਤੁਹਾਨੂੰ ਸਾਰਾ ਦਿਖਾ ਦਈਏ। ਸਭ ਤੋਂ ਪਹਿਲਾਂ ਟੂ ਵੀਲਰ ਹੁੰਦੇ ਨੇ ਜੀ, ਮੋਟਰਸਾਈਕਲ, ਸਕੂਟੀਆਂ ਕਹਿ ਦਿੰਦੇ ਹੁੰਦੇ ਆ। ਨਵੇਂ ਤੋਂ ਨਵਾਂ ਮੋਟਰਸਾਈਕਲ, ਨਵੀਂ ਤੋਂ ਨਵੀਂ ਸਕੂਟੀ ਆਹ ਤੁਹਾਡੇ ਸਾਹਮਣੇ ਆ।
ਉਸ ਤੋਂ ਬਾਅਦ ਲਗਜ਼ਰੀ ਕਾਰਾਂ ਵਿੱਚ ਖੜੀਆਂ ਨੇ, ਦੇਖ ਲਓ। ਪਹਿਲੀ ਲਾਈਨ ਦੇ ਵਿੱਚ ਆ ਗਈਆਂ ਆਪਣੀਆਂ ਡਿੱਗੀ ਵਾਲੀਆਂ ਛੋਟੀ ਜਾਂ ਪੰਜ ਸੀਟਰ ਕਾਰਾਂ, ਦੂਸਰੀ ਲਾਈਨ ਦੇ ਵਿੱਚ ਆ ਗਈਆਂ ਆਪਣੀਆਂ ਸੱਤ ਸੀਟਰ ਕਾਰਾਂ, ਮਹਿੰਦਰਾ ਐਕਸ ਯੂ ਵੀ, ਠੀਕ ਹੈ, ਡਸਟਰ ਆ ਖੜੀਆਂ ਨੇਗੀਆਂ। ਤੇ ਆਹ ਦੇਖ ਲਓ, ਵਰਨਾ ਫਲੂਇਡਿਕ ਖੜੀ ਹੈ, ਹੋਂਡਾ ਇਮੇਜ ਖੜੀ ਹੈ, ਤੇ ਆਹ ਕਿਹੜੀ ਆ ਗਈ ਆਪਣੀ, ਇਹ ਵੀ ਇਮੇਜ ਹੈ ਜੀ ਜਿਹੜੀ ਸਾਹਮਣੇ ਖੜੀ ਹੈ। ਤੇ ਉਸ ਤੋਂ ਬਾਅਦ ਚੈੱਕ ਕਰੋ, ਆ ਲਓ ਬਾਈ, ਉਸ ਤੋਂ ਬਾਅਦ ਫੋਰਚੂਨਰ। ਟਰੱਕਾਂ ਦੀ ਗੱਲ ਕਰੋਗੇ ਤਾਂ ਟਰੱਕਾਂ ਤੁਸੀਂ ਆਪਦੇ ਹਿਸਾਬ ਦੇ ਨਾਲ ਦੇਖ ਲਓ, ਆਹ ਤੁਹਾਡੇ ਸਾਹਮਣੇ ਨੇਗੇ, ਕਿਉਂਕਿ ਇਹਨਾਂ ਦਾ ਚੱਕਿਆਂ ਦਾ ਹਿਸਾਬ ਹੁੰਦਾ, ਵੱਡੇ ਛੋਟੇ ਅਲੱਗ-ਅਲੱਗ ਆਣਾ। ਪਰ ਟਰੱਕ ਦੀ ਵੈਰਾਈਟੀ ਬਹੁਤ ਜ਼ਿਆਦਾ ਉਰੇ। ਕਿਸੇ ਭਰਾ ਨੇ ਨਾ ਘੱਟ ਖਰਚ ਕੇ ਆਪਦਾ ਕੰਮਕਾਰ ਟਰੱਕਾਂ ਟਰੁੱਕਾਂ ਦੇ ਲੈਣ ਦੇ ਵਿੱਚ ਪੈਣਾ ਤਾਂ ਤੁਸੀਂ ਇੱਧਰ ਜਾ ਸਕਦੇ ਹੋ। ਸਕਾਰਪੀਓ ਗੱਡੀ ਖੜੀ ਹੈ ਜੀ, ਆਹ ਦੇਖੋ ਤੁਹਾਡੇ ਸਾਹਮਣੇ ਟਾਟਾ ਦੇ, ਤੇ ਆਹ ਖੜੀਆਂ ਨੇਗੀਆਂ, ਤੇ ਆਹ ਖੜੀ ਨੇ ਜੀ ਆਪਣੀਆਂ ਪੰਜ ਸੀਟਰ ਦੀ ਸੀਰੀਜ਼ ਹੈ ਸਾਰੀ ਜਿਹੜੀ ਤੁਸੀਂ ਆਹ ਦੇਖ ਰਹੇ ਹੋਗੇ। ਪੰਜ ਮਤਲਬ ਆਪਾਂ ਸੀਟ ਵਾਲੀ ਗੱਡੀ ਕਹਿ ਦੇਣਾ, ਡਿੱਗੀ ਵਾਲੀ ਤੇ ਬਿਨਾਂ ਡਿੱਗੀ ਵਾਲੀ। ਇਹਦੇ ਵਿੱਚ ਦੋਨੋਂ ਮਿਲ ਜਾਣਗੀਆਂ ਤੁਹਾਨੂੰ, ਪ੍ਰਾਈਵੇਟ ਨੰਬਰ ਗੱਡੀਆਂ ਮਿਲ ਜਾਣਗੀਆਂ ਤੇ ਕਮਰਸ਼ੀਅਲ ਵੀ ਮਿਲ ਜਾਣਗੀਆਂ, ਠੀਕ ਹੈ। ਆਹ ਦੇਖ ਲਓ, ਇੱਕ ਵਾਰੀ ਝਾਤੀ ਜੀ ਮਾਰ ਲਓ, ਤੁਹਾਨੂੰ ਊਂ ਆਈਡੀਆ ਜਿਹਾ ਹੋ ਜਾਊਗਾ ਕਿ ਹਰੇਕ ਦੀ ਆਪਦੀ ਅਲੱਗ-ਅਲੱਗ ਪਸੰਦ ਹੈ। ਕੋਈ ਮਾਰੂਤੀ ਸੁਜ਼ੂਕੀ ਦੀ ਗੱਡੀ ਲੈਣ ਕੇ ਖੁਸ਼ ਹੈ, ਕੋਈ ਹੁੰਡਾਈ ਦੀ, ਕੋਈ ਟਾਟਾ ਦੀ, ਹੈ ਨਾ, ਕੋਈ ਸਾਰਿਆਂ ਦੀ ਆਪਦੀ ਆਪਦੀ ਚੋਇਸ ਹੈ। ਆਹ ਦੇਖ ਲਓ, ਲਗਜ਼ਰੀ ਬ੍ਰਾਂਡ ਵੀ ਖੜੇ ਨੇ ਤੁਹਾਡੇ ਸਾਹਮਣੇ। ਆਹ ਖੜੀ ਹੈ ਜੀਪ ਵਾਲਿਆਂ ਦੀ ਕਾਰ, ਪੂਰੀ ਮਤਲਬ ਟੌਪ ਕਲਾਸ ਕਾਰ ਹੈਗੀ, ਸੈਵਨ ਸੀਟਰ ਕਾਰ ਹੈ ਖੜੀ ਹੈ। ਉਹ ਸਾਹਮਣੇ ਖੜੀ ਹੈ ਵਰਨਾ ਫਲੂਇਡਿਕ, ਉਹ ਖੜੀ ਹੈ ਜੀ ਸਾਹਮਣੇ ਆਪਣੀ ਇਨੋਵਾ ਕ੍ਰਿਸਟਾ। ਉਹ ਦੇਖ ਲਓ, ਇਨੋਵਾ ਕ੍ਰਿਸਟਾ ਵਿੱਚੇ ਖੜੀ ਹੈਗੀ। ਤੇ ਆ ਵਿੱਚ ਆ ਗਿਆ ਆਪਣੇ ਕਮਰਸ਼ੀਅਲ ਤੇ ਮਹਿੰਦਰਾ ਬਲੈਰੋ ਦਾ ਪਿਕਅਪ, ਮੂਰਲਾ ਫਰੇਮ ਜਿਹਾ ਖੜਾ ਦੇਖ ਲਓ। ਆਹ ਖੜੇ ਨੇ ਜੀ ਆਟੋ ਰਿਕਸ਼ਾ, ਕਿਸੇ ਨੇ ਆਟੋ ਰਿਕਸ਼ਾ ਵੀ ਚਾਹੀਦੇ ਹੋਣਗੇ, ਇੱਥੇ ਪਏ ਨੇ। ਨਵੇਂ ਨਾਲੋਂ ਤਾਂ ਇਹਨਾਂ ਦਾ ਮੁੱਲ ਦੀ ਗੱਲ ਕਰੋਗੇ ਅੱਧੋ ਅੱਧ ਕੁ ਮੰਨ ਕੇ ਚੱਲੋ ਯਾਰ, ਤੁਹਾਨੂੰ ਮਿਲ ਜੂ ਆਰਾਮ ਦੇ ਨਾਲ। ਇਨੋਵਾ ਖੜੀਆਂ ਨੇ ਤੇ ਆਹ ਖੜੀਆਂ ਨੇ ਜੀ ਡਿਜ਼ਾਇਰਾਂ ਡਜ਼ੂਰਾਂ ਵਾਧੂ ਖੜੀਆਂ ਨੇ। ਤੇ ਇੱਧਰ ਫੇਰ ਆ ਗਿਆ ਆਹ ਆਪਣੇ ਮਹਿੰਦਰਾ ਪਿਕਅਪ, ਟਾਟਾ ਏਸ, ਠੀਕ ਹੈ, ਇਹ ਆ ਗਏ। ਇਹਨਾਂ ਦਾ ਵੀ ਜਿੰਨਾ ਭਰਾਵਾਂ ਰੁਜ਼ਗਾਰ ਸ਼ੁਰੂ ਕਰਨਾ ਉਹਨਾਂ ਦੇ ਲਈ ਬੈਸਟ ਹੈ। ਆਰਟੀਗਾ ਖੜੀ ਹੈ ਮੂਹਰਲੇ ਪਾਸੇ, ਇੱਕ ਆ ਸ਼ੈਵਲੇ ਦੀ ਗੱਡੀ ਖੜੀ ਹੈ ਸੈਵਨ ਸੀਟਰ, ਉਹ ਪਿਛਲੇ ਪਾਸੇ ਫੇਰ ਟਾਟਾ ਏਸ ਆ ਗਿਆ, ਮਹਿੰਦਰਾ ਬਲੈਰੋ ਪਿਕਅਪ ਆ ਗਏ, ਠੀਕ ਹੈ। ਤੇ ਇੱਧਰਲੇ ਪਾਸੇ ਫੇਰ ਡਿੱਗੀਆਂ ਨਹੀਂ ਕਰਾਂਗੇ, ਮਤਲਬ ਗੱਡਖਾਨਾ ਇੱਥੇ ਬਹੁਤ ਜ਼ਿਆਦਾ। ਤੇ ਉੱਥੇ ਜਦੋਂ ਜਾਓਗੇ ਤਾਂ ਤੁਹਾਨੂੰ ਦੇਖੋ ਸਵਾਦ ਆਊਗਾ ਜਾ ਕੇ, ਹਨਾ। ਤੇ ਉਹ ਖੜਾ ਵੱਡਾ ਟਰੱਕ, ਏ ਸੀ ਵਾਲਾ ਟਰੱਕ ਆਪਾਂ ਕਹਿ ਦਿੰਦੇ ਹੁੰਦੇ, ਜਿਹੜੀ ਠੰਡੀ ਚੀਜ਼ਾਂ ਇੰਪੋਰਟ ਐਕਸਪੋਰਟ ਕਰਦੇ ਨੇ। ਟਰੱਕਾਂ ਦੀ ਲਾਈਨ ਕਾਫੀ ਜ਼ਿਆਦਾ ਯਾਰ ਉਰੇ, ਹਨਾ। ਕਿਸੇ ਵੱਡੇ ਭਰਾ ਨੇ ਵੱਡਾ ਸੰਦ ਲੈਣਾ ਹੈਗਾ ਤੇ ਇੱਥੇ ਤੁਹਾਨੂੰ ਇਹ ਮਿਲ ਜਾਣਗੇ। ਬਾਕੀ ਐ ਨਹੀਂ ਹੁੰਦਾ ਵੀ ਜਿਹੜੇ ਸੰਦ ਆਪਾਂ ਤੁਹਾਨੂੰ ਇਹ ਸਾਰੇ ਆਪਾਂ ਵੀਡੀਓ 'ਚ ਯਾਰਡ ਦੀ ਵੀਡੀਓ ਬਣਾਈ ਹੈ ਵੀ ਇਹ ਸਾਰੇ ਦੇ ਸਾਰੇ ਬੋਲੀ ਦੇ ਵਿੱਚ ਕੱਢਣੇ ਦੇਖੋ ਇੰਪੋਸੀਬਲ ਆ, ਨਾ ਦੇ ਬਰਾਬਰ ਹੈ, ਕਿਉਂਕਿ ਹੁਣ ਇੰਨੀਆਂ ਗੱਡੀਆਂ ਇੱਕ ਦਿਨ ਦੇ ਵਿੱਚ ਦਿਖਾਉਣੀਆਂ ਬਹੁਤ ਵੱਡੀ ਗੱਲ ਹੈ। ਇਹਦੇ ਵਿੱਚੋਂ ਕੀ ਕਰਦੇ ਨੇ ਉਹ, ਹਰੇਕ ਬੋਲੀ ਦੇ ਵਿੱਚ ਕੁਛ ਕੁ ਲਿਮਟਿਡ ਗੱਡੀਆਂ ਚੱਕ ਲੈਂਦਾ। ਆਹ ਦੇਖੋ, ਜਮੀ ਨਵੀਂ ਗੱਡੀ ਖੜੀ ਹੈ ਸਲੈਰੀਓ, ਜਮੀ ਨਵੀਂ। ਆਹ ਜਿਹੜੀਆਂ ਕਮਰਸ਼ੀਅਲ ਗੱਡੀਆਂ ਖੜੀਆਂ ਨੇਗੀਆਂ ਨਾ, ਜਿੰਨਾ ਲੋਕਾਂ ਤੋਂ ਕਿਸ਼ਤਾਂ ਕੁਸ਼ਤਾਂ ਨਹੀਂ ਭਰੀਆਂ ਜਾਂਦੀਆਂ, ਮੈਂ ਤੁਹਾਨੂੰ ਆਮ ਭਾਸ਼ਾ 'ਚ ਗੱਲ ਕਰਾਂ, ਇਹ ਉਹ ਵਾਲੀਆਂ ਗੱਡੀਆਂ ਹੁੰਦੀਆਂ ਨੇ।
ਹੁਣ ਇੰਨੇ ਗੱਡੀਆਂ ਦੇ ਵਿੱਚੋਂ ਇਹ ਕੀ ਕਰ ਲੈਂਦੇ ਹੁੰਦੇ ਨੇਗੇ ਵੀ ਇਹਨਾਂ ਦੇ ਵਿੱਚ ਅੱਧੀ ਦੀ ਬੋਲੀ ਹੁਣ ਕਰਵਾਤੀ, ਅੱਧੀ ਦੀ ਬੋਲੀ ਫੇਰ ਕਰਵਾਤੀ, ਹਨਾ। ਹੁਣ ਤੁਸੀਂ ਸੋਚ ਰਹੇ ਹੋਗੇ ਬਈ ਯਾਰ ਅੱਧੀ ਗੱਡੀਆਂ ਕਿਹੜੀਆਂ ਹੋਣਗੀਆਂ। ਇਹਦੀ ਤੁਹਾਨੂੰ ਪੂਰੀ ਦੀ ਪੂਰੀ ਲਿਸਟ ਮਿਲ ਜੂ, ਕੋਈ ਚੱਕਰ ਨਾ ਮੰਨਿਓ, ਠੀਕ ਹੈ। ਉਹਦੀ ਆਪਾਂ ਅਲੱਗ ਤੋਂ ਵੀਡੀਓ ਪਾ ਦਾਂਗੇ, ਪਰ ਇੱਕ ਵਾਰੀ ਮੈਂ ਤੁਹਾਨੂੰ ਸਟਾਕ ਦਿਖਾ ਦਾਂ ਵੀ ਇਹਦੇ ਵਿੱਚ ਤਾਂ ਘੱਟੋ ਘੱਟ ਨਾ ਨਾ ਕਰ ਤੁਸੀਂ ਅੱਧਾ ਸਟਾਕ ਦਾ ਮੰਨ ਕੇ ਚੱਲੋ। ਟਰੱਕਾਂ ਟਰੁੱਕਾਂ ਜਿਹੜੇ ਇੱਧਰਲੀ ਲੈਣ ਹੈ, ਇਹ ਤਾਂ ਇਹ ਦਿਖਾਉਣਗੇ ਦਿਖਾਉਣਗੇ ਮਿੱਤਰੋ। ਜਿਹੜੀ ਤੁਸੀਂ ਆਹ ਦੇਖ ਰਹੇ ਹੋ ਸਾਹਮਣੇ ਵਾਲੀ ਹੁਣ ਹੁਣ ਵਾਲੀ ਲੈਣ, ਇੱਕ ਤਾਂ ਜਿਹੜੀ ਉਹ ਆਪਣੀ ਬਲੈਰੋ ਵਾਲੀ ਲੈਣ ਹੈ, ਉਹ ਸਾਰੀ ਕਵਰ ਅਪ ਕਰਨਗੇ। ਉਰਲੇ ਪਾਸੇ ਜਿਹੜੀ ਆ ਖੜੀ ਹੈਗੀ ਆਪਣੀ ਆਹ ਵਾਲੀ ਲੈਣ, ਇਹ ਸਾਰੀਆਂ ਕਵਰ ਅਪ ਹੋ ਜਾਣਗੀਆਂ। ਲਓ ਬਈ, ਸਟਾਕ ਆਪਾਂ ਤੁਹਾਨੂੰ ਸਾਰੇ ਭਰਾਵਾਂ ਨੂੰ ਦਿਖਾਤਾ। ਸੱਤ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ।